ਹਾਂਜੀ, ਲਓ ਬਾਬੇ ਗੋਲੇ, ਲਓ ਬਾਈ ਆ ਵੀ
ਉਹ ਆ ਗਏ ਥੱਲੇ, ਇੱਕ ਅੰਡਾ ਬਈ ਲਾਇਆ ਵਾ।
ਤੇ ਗਿਆਰਾਂ ਕੁ ਵਜੇ। ਹਾਂਜੀ ਬਾਈ, ਕੀ ਹਾਲ ਨੇ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਹੋਰ ਭਾਈ ਜਾਨਵਰ ਜੂਨਵਰ ਸੈੱਟ ਆ ਸਾਰੇ ਵੀਰਾਂ ਦੇ? ਲਓ ਬਾਬੇ, ਧੁੱਪ ਵੀ ਨਿਕਲ ਆਈ ਤੇ ਆਪਾਂ ਬੱਚੇ ਚੱਕ ਲਿਆਂਦੇ ਚਾਰ ਉੱਤੇ ਹੀ, ਤੇ ਛਤਰੀਆਂ ਵੀ ਕਰਤੀਆਂ ਰੈਡੀ ਬਾਈ। ਦੋ ਬੱਚੇ ਆ ਉੱਤੇ ਵੱਡੀ ਟਾਂਗੀ ਤੇ ਬਹਾਉਣੇ ਤੇ ਦੋ ਬਾਈ ਛੋਟੀ ਤੇ ਬਹਾਉਣੇ ਆ। ਇਹਨਾਂ ਨੂੰ ਹੁਣ ਨਵੀਂ ਕੱਢੇ ਆ ਬਾਈ ਬਾਹਰ, ਪਹਿਲੇ ਦਿਨ ਹੀ ਅੱਜ ਬਹਾਉਣ ਲੱਗੇ ਆ ਆਪਾਂ। ਤੇ ਬਾਅਦ ਚੋਂ ਦੂਜੇ ਖੁੱਡੇ ਦੀ ਵੀ ਅਪਡੇਟ ਦਿੰਦੇ ਆ ਬਾਈ ਤੁਹਾਨੂੰ। ਲਓ ਬਾਬੇ, ਗੋਲੇ ਵਾਲੀ ਜੋੜੀ ਦੇ ਤਾਂ ਬਾਤੇ ਬੱਚੇ, ਹੁਣ ਕੱਢਦੇ ਆ ਚਿੱਟੀਆਂ ਅੱਖਾਂ ਵਾਲੇ ਕਬੂਤਰ ਦੇ ਬੱਚੇ ਬਈ, ਉਹ ਬੈਠੇ ਦੋ। ਲਓ ਬਾਈ, ਆ ਵੀ ਬੱਚੇ ਬਾਤੇ ਚੱਕਦੇ ਆ ਹੁਣ ਟਾਂਗੀਆਂ। ਲਓ ਬਈ, ਛਤਰੀਆਂ ਦਿੱਤੀਆਂ ਚੱਕ, ਦੋ ਬੱਚੇ ਤਾਂ ਬੈਠੇ ਆਪਣੇ ਸਾਹਮਣੇ, ਦੋ ਬੱਚੇ ਬੈਠੇ ਬਈ ਪਰਲੇ ਪਾਸੇ। ਤੇ ਚੱਲਦੇ ਆ ਥੱਲੇ, ਦਿਖਾਉਣੇ ਆ ਹੁਣ ਥੱਲੋਂ ਦੀ ਅਪਡੇਟ ਬਈ ਤੁਹਾਨੂੰ।
ਬਾਬੇ ਉਹ ਆ ਗਏ ਥੱਲੇ ਤੇ ਆਹ ਪਿਆ ਪਿੰਜਰਾ ਬਾਈ, ਪਿੰਜਰੇ ਛੱਡੀ ਹੋਈ ਆ ਇੱਕ ਜੋੜੀ, ਇਹ ਆਪਾਂ ਖੁੱਡੇ 'ਚ ਹੀ ਰੱਖਤਾ ਸੀਗਾ। ਰੱਤੀ ਕਬੂਤਰੀ ਆ ਬਾਈ ਮੌਜੀ, ਤੇ ਖੱਟੀਆਂ ਅੱਖਾਂ ਦਾ ਕਬੂਤਰ ਆ ਬਾਈ। ਤੇ ਤਾਂ ਸਾਹਿਬ ਆਪਣੇ ਬੱਚੇ ਬੈਠੇ ਆ ਬਾਈ ਪਿੰਜਰੇ ਤੇ, ਦੇਖੋ ਗੰਦ ਮਾਰਿਆ ਉੱਤੇ, ਫਿਰ ਗੱਟਾ ਰੱਖਤਾ ਹੀ ਤਾਂ ਕਰਕੇ। ਤਿੰਨ ਵੱਡੇ ਬਾਈ ਵੱਡੇ ਕਬੂਤਰ ਆ, ਬਾਕੀ ਸਾਰੇ ਪੱਠੀ ਆ ਆਪਣੇ ਇੱਧਰਲੇ ਪਾਸੇ। ਛੋਟੇ ਖੁੱਡੇ 'ਚ ਬਾਈ ਤਿੰਨ ਪੱਠੀਆਂ ਆਪਣੀਆਂ ਤੇ ਤਿੰਨ ਹੀ ਵੱਡੀਆਂ ਕਬੂਤਰੀਆਂ ਬਾਈ।
ਖੁੱਡੇ ਦੇ ਨਾਲ ਬਈ ਜਿਹੜਾ ਇੱਕ ਹੋਰ ਖੁੱਡਾ ਇਹ 'ਚ ਛੱਡੀ ਵੀ ਆਪਾਂ ਇੱਕ ਜੋੜੀ, ਇਹਨਾਂ ਨੇ ਪਹਿਲਾਂ ਲਾ ਲਿਆ ਸੀ ਆਂਡੇ ਬਈ, ਉਹ ਤਾਂ ਆਪਾਂ ਦਿੱਤੇ ਸੈੱਟ, ਤੇ ਆ ਹੁਣ ਫੇਰ ਲਾਈ ਬੈਠੇ ਆ ਬਈ ਕਬੂਤਰੀ ਆਂਡੇ।
ਦੇਖਦੇ ਹਾਂ ਹੁਣ ਕਿੰਨੇ ਆਂਡੇ ਲਾਏ, ਇੱਕ ਹੀ ਲਾਇਆ ਕਿ ਦੂਜਾ ਵੀ ਲਾ ਲਿਆ। ਇੱਕ ਆਂਡਾ ਬਈ ਲਾਇਆ ਵਾ, ਉੱਤੇ ਕਬੂਤਰ ਬੈਠਾ ਤੇ ਆ ਰਹੀ ਕਬੂਤਰੀ ਬਈ। ਕਮੈਂਟ ਕਰਕੇ ਦੱਸੋ ਕਿਵੇਂ ਦੀ ਲੱਗੀ ਬਈ ਤੁਹਾਨੂੰ ਜੋੜੀ। ਤੇ ਆਪਣਾ ਬ੍ਰਹਮਾ ਮੁਰਗਾ ਹੋ ਗਿਆ ਬਈ ਬਿਮਾਰ, ਦਿਖਾਉਣੇ ਆ ਉਹ ਬਈ ਤੁਹਾਨੂੰ, ਉਹਨੂੰ ਪਤਾ ਨਹੀਂ ਕੀ ਗੱਲ ਹੋ ਗਈ
ਬਈ। ਬ੍ਰਹਮਾ ਮੁਰਗੀਆਂ ਇਹ ਤਾਂ ਜਮਾਂ ਸਹੀ ਆ। ਤੇ ਆ ਰਿਹਾ ਬਈ ਮੁਰਗਾ,
ਧੌਣ ਸਿੱਟੀ ਬੈਠਾ ਬਈ ਥੱਲੇ ਨੂੰ, ਅੱਖਾਂ 'ਚੋਂ ਡਿੱਗੀ ਜਾਂਦਾ ਇਹਦੇ ਪਾਣੀ, ਪਤਾ ਨਹੀਂ ਕੀ ਗੱਲ ਹੋ ਗਈ। ਕਮੈਂਟ ਕਰਕੇ ਬਈ ਜਾਂ ਤੁਹਾਨੂੰ ਪਤਾ ਵੀ ਕਿ ਇਹਨੂੰ ਕੀ ਚੱਕਰ ਆ, ਕਿਹੜੀ ਬਿਮਾਰੀ ਆ, ਜ਼ਰੂਰ ਦੱਸਿਓ ਬਈ। ਬਈ ਐਵੇਂ ਹੋਈਆਂ ਹੋਈਆਂ ਅੱਖਾਂ, ਨਾ ਹੀ ਕੋਈ ਖਾਂਦਾ ਪੀਂਦਾ ਬਈ। ਬੈਠਾ ਬਈ ਮੇਚੀ, ਦੇਖੋ ਬਈ।
ਇਹਨਾਂ ਦਾ ਵੀ ਖੋਲਦਾ ਬਾਈ ਗੇਟ, ਇਹ ਵੀ ਆ ਜਾਣਗੇ ਬਾਹਰ। ਧੁੱਪ ਲੱਗੀ ਆ ਚੰਗੀ, ਪੂਰੀ ਨਿਕਲੀ ਵੀ ਆ ਧੁੱਪ ਬਾਈ, ਸੁਬਾਹ ਤਾਂ ਧੁੰਦ ਸੀਗੀ ਤੇ ਗਿਆਰਾਂ ਕੁ ਵਜੇ ਨਿਕਲ ਗਈ ਸੀ ਧੁੱਪ।
ਬੱਕਰੀਆਂ ਦੇ ਬੱਚੇ ਵੀ ਲਈ ਜਾਂਦੇ ਬਈ ਆਨੰਦ ਪੂਰਾ ਧੁੱਪ ਦਾ।
ਤਰਕੀ ਵੀ ਬਾਈ ਗਰੋਥ ਵਧੀਆ ਹੋ ਗਈ ਇਹਨਾਂ ਦੀ, ਬਹੁਤ ਵੱਡੇ ਹੋ ਗਏ ਅੱਗੇ ਨਾਲੋਂ ਤਾਂ।
ਦੇਖੋ ਪਏ ਬਈ ਤੁਹਾਡੇ ਸਾਹਮਣੇ। ਡੋਲੀਆਂ ਵਾਲੀਆਂ ਜੋੜੀਆਂ ਨੇ ਵੀ ਲਾ ਲਏ ਬਈ ਆਂਡੇ, ਇਹਨੇ ਵੀ ਲਿਆ ਇੱਕ, ਤੇ ਵਿਚਾਲੇ ਦੇ ਪਾਸੇ ਜਿਹੜੀ ਸੀਗੀ ਬਈ ਜੋੜੀ ਉਹਨੇ ਲਾਇਆ ਨਹੀਂ ਹਜੇ ਤੱਕ ਕੋਈ ਵੀ ਆਂਡਾ। ਖੱਟੀਆਂ ਅੱਖਾਂ ਦੀ ਕਬੂਤਰੀ, ਖੱਟੀਆਂ ਦਾ ਕਬੂਤਰ, ਜਿਹੜੀ ਜਮਾਂ ਤਾਂ ਬਈ ਜੋੜੀ ਆ ਉਹਨੇ ਲਾ ਲਿਆ ਇੱਕ ਆਂਡਾ।
ਟਾਈਮ ਹੋ ਗਿਆ ਦੋ ਪੰਤਾਲੀ ਦਾ। ਲਾਉਣੇ ਆਪਾਂ ਬੱਚਿਆਂ ਨੂੰ ਛਤਰੀ ਤੋਂ ਲੈ ਕੇ ਜਾਂਦੇ ਆ ਥੱਲੇ, ਪਾਉਣੇ ਆ ਦਾਣੇ ਬਈ, ਨਾਲੇ ਪਾਉਣੇ ਆ ਪਾਣੀ ਬਈ ਇਹਨਾਂ ਨੂੰ ਗਰਮ ਗਰਮ।
ਬਾਬੇ ਪਾ ਦੇ ਆਪਾਂ ਦਾਣੇ, ਛੋਟੇ ਖੁੱਡੇ 'ਚ ਵੀ ਪਾ ਦੇ ਤੇ ਵੱਡੇ 'ਚ ਵੀ ਪਾ ਦੇ ਬਈ। ਦੇਖੋ ਲੱਗੇ ਪਏ ਆ ਨਾ ਖਾਣ। ਨਾਲੇ ਰੱਖਤਾ ਬਈ ਇਹਨਾਂ ਨੂੰ ਪਾਣੀ ਤੇ ਛੋਟੇ ਖੁੱਡੇ 'ਚ ਵੀ ਬਈ ਰੱਖਤਾ ਸੀ ਪਾਣੀ। ਆ ਦੇਖੋ ਪੀਣ ਵੀ ਆ ਗਏ ਤੇ ਨਾਲੇ ਪਾ ਦੇ ਦਾਣੇ ਬਈ।